ਵਾਹਿਗੁਰੂ। ਸਾਹਿਬ ਜੀ, ਵਾਹਿਗੁਰੂ। ਸਾਹਿਬ ਜੀਓ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣ, ਹਉਮੈ ਵਿੱਚੋਂ ਜਾਏ।
ਸੱਚੇ ਪਾਤਸ਼ਾਹ ਸੱਚਖੰਡ
ਮਨ ਚਿੰਦਿਆ ਫਲ ਪਾਵਣ, ਹਉਮੈ ਵਿੱਚੋਂ ਜਾਏ। ਧੰਨ ਧੰਨ ਸਤਿਗੁਰੂ, ਜੁਗੋ ਜੁਗ ਅਟਲ, ਹਾਜ਼ਰਾ ਹਜੂਰ, ਜ਼ਹਰਾ ਜਹੂਰ, ਸਰਬ ਕਲਾ ਭਰਪੂਰ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗਿਆਨ ਸਰੂਪ ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੇ ਹੋਏ ਗੁਰੂ ਪਿਆਰੀ ਗੁਰੂ ਰੂਪ ਖਾਲਸਾ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਪਵਿੱਤਰ ਜੋ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਪੰਜ ਸਾਢੇ ਪੰਜ ਮਹੀਨਿਆਂ ਤੋਂ ਚੱਲ ਰਹੀ ਹੈ, ਸੋ ਆਪਾਂ ਸਭ ਨੇ ਸਰਵਣ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕਾਂ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਵਿੱਚ ਆ ਕੇ ਸੁਸ਼ੋਭਿਤ ਹੋਏ ਹੋ। ਸੋ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਭਗਤ ਕਬੀਰ ਸਾਹਿਬ ਜੀ ਦੱਸ ਰਹੇ ਹੈ, ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਕਬੀਰ ਸਾਹਿਬ ਜੀ ਕਹਿੰਦੇ ਸਾਡੀ ਗੱਲ ਭਾਈ ਧਿਆਨ ਦੇ ਨਾਲ ਸੁਣੋ। ਕਹਿਤ ਕਬੀਰ ਸੁਨੋ ਰੇ ਸੰਤ ਹੋ, ਭਾਈ ਸਾਧੂਆਂ ਦੀ ਔਰ ਗੁਰੂਆਂ ਦੀ ਸੰਗਤ ਕਰਨੀ ਜ਼ਰੂਰੀ ਹੈ। ਸਾਧੂ ਕੌਣ ਹੈ, ਸੰਤ ਕੌਣ ਹੈ? ਜਿਹੜਾ ਭਾਈ ਮਨੁੱਖ ਬਾਣੀ ਪੜ੍ਹਦਾ ਹੈ, ਚਾਹੇ ਉਹ ਬੀਬੀਆਂ ਹੋਣ, ਚਾਹੇ ਉਹ ਭਾਈ ਹੋਣ, ਚਾਹੇ ਉਹ ਬੱਚੇ ਹੋਣ, ਕੋਈ ਵੀ ਹੋਇਆ ਜਿਹੜਾ ਬਾਣੀ ਪੜ੍ਹਦਾ, ਗੁਰੂ ਦੀ ਸੰਗਤ ਕਰਦਾ, ਗੁਰੂ ਦਾ ਉਪਦੇਸ਼ ਸੁਣਦਾ, ਗੁਰੂ ਦੇ ਬਚਨਾਂ ਤੇ ਪਹਿਰਾ ਦਿੰਦਾ, ਤੇ ਉਹੀ ਸੰਤ ਹੈ, ਉਹੀ ਸਾਧੂ ਹੈ। ਉਹਨਾਂ ਦੀ ਸੰਗਤ ਕਰਨੀ ਜ਼ਰੂਰੀ ਹੈ। ਕਬੀਰ ਸਾਹਿਬ ਜੀ ਕਹਿੰਦੇ ਸਾਧ ਸੰਗਤ ਤਰ ਜਾਏਗਾ। ਜੇ ਸੰਗਤ ਕਰੇਗਾ ਤਾਂ ਭਵਜਲ ਸਮੁੰਦਰ ਤੋਂ ਪਾਰ ਹੋ ਜਾਵੇਗਾ, ਸੰਸਾਰ ਤੋਂ ਤਰ ਜਾਏਗਾ।
ਸੋ ਆਪ ਧੰਨਤਾ ਦੇ ਯੋਗ ਹੋ ਜਿਹੜੇ ਭਾਈ ਸੰਗਤ ਦੇ ਵਿੱਚ ਆ ਕੇ ਬੈਠੇ ਹੋ, ਗੁਰੂ ਦਾ ਪਾਵਨ ਉਪਦੇਸ਼ ਰੋਜ਼ਾਨਾ ਦੀ ਤਰ੍ਹਾਂ ਸਰਵਣ ਕਰਦੇ ਹੋ। ਸੋ ਰਹੋ ਵਿਚਾਰ, ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ, ਮਨ ਬਿਰਤੀਆਂ ਨੂੰ ਕਰ ਗਏ ਇਕਾਗਰ। ਦਸ਼ਮੇਸ਼ ਪਿਤਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਧਿਆਨ ਜੋੜ ਗਏ। ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜੱਸੀ ਬਾਗ ਵਾਲੀ ਪਹੁੰਚੇ ਹੋਏ ਹੈ, ਜਿੱਥੇ ਸਤਿਗੁਰੂ ਜੀ ਲਗਾਤਾਰ ਦਸ ਦਿਨ ਰਹੇ। ਤਾਂ ਹੁਣ ਸਤਿਗੁਰਾਂ ਨੇ ਆਪਣੇ ਸਿੱਖ ਭਾਈ ਮਿੱਤ ਸਿੰਘ ਨੂੰ ਤਾਰਿਆ। ਪਹਿਲੀ ਰਾਤ ਉਹਨਾਂ ਦੇ ਘਰ ਕੱਟੀ। ਫਿਰ ਸਤਿਗੁਰਾਂ ਨੇ ਭਾਈ ਮੱਖਣ ਸ਼ਾਹ ਲਬਾਣਾ ਦੇ ਸੁਪੁੱਤਰ ਭਾਈ ਲਾਲ ਸਿੰਘ ਨੂੰ ਸਤਿਗੁਰਾਂ ਨੇ ਤਾਰਿਆ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਉਹਦੀ ਸੇਵਾ ਨੂੰ ਫਲ ਲਾਇਆ, ਉਹਦੀ ਸੇਵਾ ਪ੍ਰਵਾਨ ਕੀਤੀ ਤੇ ਸਤਿਗੁਰਾਂ ਨੇ ਅਨੇਕਾਂ ਬਖਸ਼ਿਸ਼ਾਂ ਕੀਤੀਆਂ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਬਿਰਾਜਮਾਨ ਨੇ, ਤਾਂ ਹੁਣ ਗੁਰੂ ਪਿਆਰਿਓ ਸਿੱਖ ਸੰਗਤਾਂ ਨੂੰ ਪਾਵਨ ਉਪਦੇਸ਼ ਦੇ ਰਾਹੀਂ ਰੋਜ਼ਾਨਾ ਦੀ ਤਰ੍ਹਾਂ ਨਿਹਾਲ ਕਰਦੇ ਹੈ। ਤਾਂ ਹੁਣ ਸਤਿਗੁਰਾਂ ਦੇ ਕੋਲ ਉੱਥੋਂ ਦਾ ਜਿਹੜਾ ਚੌਧਰੀ ਹੈ ਜੱਸੀ ਬਾਗ ਵਾਲੀ ਦਾ ਜਿਹੜਾ ਚੌਧਰੀ ਹੈ, ਉਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਉਂਦਾ ਹੈ। ਹੁਣ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜਦੋਂ ਆ ਰਹੇ ਹੈ, ਭੇਟਾਵਾਂ ਲੈ ਕੇ ਆਉਂਦਾ ਹੈ। ਸਤਿਗੁਰਾਂ ਨੂੰ ਪੰਜ ਘੋੜੇ, ਤਾਂ ਸਤਿਗੁਰਾਂ ਨੂੰ ਇੱਕ ਥਾਨ ਕੱਪੜੇ ਦਾ ਤੇ ਇੱਕ ਰੁਪਈਆ, ਕੁਝ ਹੋਰ ਵਸਤੂਆਂ ਸਤਿਗੁਰਾਂ ਦੇ ਅੱਗੇ ਭੇਟਾ ਕੀਤੀਆਂ। ਤੇ ਹੁਣ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਉਹ ਚੌਧਰੀ ਆ ਜਿਹੜਾ ਭੇਟਾਵਾਂ ਰੱਖ ਕੇ ਤੇ ਗਲ ਦੇ ਵਿੱਚ ਪੱਲਾ ਪਾ ਕੇ ਅਰਦਾਸ ਕਰਦਾ ਹੈ ਕਿ ਪਾਤਸ਼ਾਹ ਜੀ, ਉਹ ਸਾਡੇ ਨਗਰ ਨੂੰ ਤੁਸੀਂ ਭਾਗ ਲਾਏ ਹੈ, ਤੁਸੀਂ ਕਿਰਪਾ ਕੀਤੀ ਹੈ, ਸਾਡੇ ਨਗਰ ਨੂੰ ਤਾਰਨਾ ਕੀਤਾ, ਤੁਸੀਂ ਆ ਕੇ ਚਰਨ ਪਾਏ ਹੈ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ। ਪਾਤਸ਼ਾਹ ਜੀਓ, ਤੁਹਾਡੇ ਚਰਨਾਂ ਦਾ ਹੀ ਸਾਨੂੰ ਆਸਰਾ ਹੈ ਤੇ ਆਪਣੇ ਚਰਨਾਂ ਦੇ ਨਾਲ ਹੀ ਸਾਨੂੰ ਜੋੜ ਕੇ ਰੱਖੋ। ਮਨ ਲੋਚੈ ਗੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ। ਗੁਰੂ ਸ਼ਬਦ ਦੇ ਨਾਲ ਜੋੜਨਾ ਕਰੋ। ਸਾਡਾ ਚਿੱਤ ਸ਼ਬਦ ਗੁਰੂ ਦੇ ਨਾਲ ਜੁੜਿਆ ਰਹੇ ਤੇ ਤੁਹਾਡੇ ਪਾਵਨ ਉਪਦੇਸ਼ ਨੂੰ ਅਸੀਂ ਸਰਵਣ ਕਰਦੇ ਰਹੀਏ। ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ, ਬਾਹੇ ਨਾ ਛੋੜੀਐ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋੜੀਐ। ਪਾਤਸ਼ਾਹ ਕਿਰਪਾ ਕਰੋ, ਜਿਹਦੀ ਤੁਸੀਂ ਬਾਂਹ ਪਕੜ ਲੈਂਦੇ ਹੋ ਤੇ ਬਾਂਹ ਛੱਡਦੇ ਨਹੀਂ ਤੇ ਬੰਨੇ ਲਾ ਦਿੰਦੇ ਹੋ, ਕਿਰਪਾ ਕਰੋ ਤਾਂ ਸਾਨੂੰ ਵੀ ਤੁਸੀਂ ਤਾਰਨਾ ਕਰੋ। ਤਾਂ ਹੁਣ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਜ਼ੋਈ ਕਰਦਾ ਹੈ, ਤੁਸੀਂ ਇਸੇ ਤਰ੍ਹਾਂ ਮਿਹਰਾਂ ਦਾ ਹੱਥ ਰੱਖਣਾ ਗਾ। ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਸਾਡੀਆਂ ਅਰਦਾਸਾਂ ਬੇਨਤੀਆਂ ਤੁਸੀਂ ਪ੍ਰਵਾਨ ਕਰ ਲਿਓ। ਜੋ ਅਰਦਾਸ ਕੀਤੀ ਵੀ ਮਨ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਪਾਤਸ਼ਾਹ ਜੀ, ਉਹ ਕਦੇ ਬਿਰਥੀ ਨਹੀਂ ਜਾਂਦੀ। ਤੁਹਾਡੇ ਚਰਨਾਂ ਦੇ ਵਿੱਚ ਸਿੱਖ ਅਰਦਾਸ ਕਰੇ ਤੇ ਸੇਵਾ ਕਰੇ, ਭੇਟਾਵਾਂ ਲਿਆਵੇ ਤਾਂ ਤੁਸੀਂ ਪ੍ਰਵਾਨ ਕਰਦੇ ਹੋ। ਤਾਂ ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜਦੋਂ ਨਮਸਕਾਰ ਕਰਕੇ ਬੈਠ ਗਿਆ, ਚੌਧਰੀ ਨੂੰ ਕਹਿੰਦੇ, ਚੌਧਰੀ ਆ ਦੱਸ ਮੰਗ ਕੀ ਮੰਗਦਾ?
ਤੇਰੀ ਸੇਵਾ ਪ੍ਰਵਾਨ ਹੋਈ, ਤੇਰੀਆਂ ਭੇਟਾਵਾਂ ਜੋ ਲਿਆਇਆ ਗੁਰੂ ਦੇ ਘਰ ਦੇ ਵਿੱਚ ਤੇਰੀਆਂ ਪ੍ਰਵਾਨ ਹੋਈਆਂ, ਤੇਰੀ ਅਰਦਾਸ ਬੇਨਤੀ ਕਬੂਲ ਹੈ, ਦੱਸ ਕੀ ਮੰਗਦਾ ਹੈ? ਬਸ ਪਾਤਸ਼ਾਹ ਜੀ, ਉਹ ਇਹੋ ਹੀ ਮੰਗ ਹੈ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੋ, ਪਾਵਨ ਉਪਦੇਸ਼ ਬਖਸ਼ਿਸ਼ ਕਰਨਾ ਕਰੋ, ਸਾਡੇ ਨਗਰ ਦਾ ਭਲਾ ਕਰੋ। ਦੱਸ ਭਾਈ ਕਿਵੇਂ ਕਰਗੀ? ਪਾਤਸ਼ਾਹ ਜੀ, ਉਹ ਇੱਥੇ ਲੱਕੜ ਦੇ ਸਤੀਰ ਆ ਜਿਹੜੇ ਜਾਂ ਬਾਲੇ ਆ, ਐਦਾਂ ਐਦਾਂ ਕਰਕੇ ਜੋ ਛੱਤਾਂ ਪਾਉਣੇ ਆ ਘਰਾਂ ਦੀਆਂ, ਤਾਂ ਘੁਣ ਖਾ ਜਾਂਦਾ ਗਾ। ਤਕਰੀਬਨ ਦੋ ਸਾਲ ਮਸਾਂ ਲੰਘਦੇ ਆ ਕਿ ਦੁਬਾਰੇ ਫੇਰ ਸਾਨੂੰ ਦੋ ਸਾਲਾਂ ਬਾਅਦ ਨਵਾਂ ਘਰ ਪਾਉਣਾ ਪੈਂਦਾ ਹੈਗਾ। ਸਾਡੇ ਨਗਰ ਦੇ ਜਿਹੜੇ ਲੋਕ ਆ ਬਹੁਤ ਔਖੇ ਆ, ਤਾਂ ਤੁਸੀਂ ਕਿਰਪਾ ਕਰੋ, ਇੱਕ ਵਾਰੀ ਘਰ ਪਵੇ ਤਾਂ ਲੰਬਾ ਟਾਈਮ ਲੰਘ ਜਾਵੇ, ਇਕੱਲਾ ਘਰ ਪਾਉਣ ਦੇ ਵਿੱਚ ਹੀ ਉਲਝੇ ਰਹਿੰਦੇ ਆ। ਤੇ ਪਾਤਸ਼ਾਹ ਜੀ ਕਹਿੰਦੇ ਕੋਈ ਗੱਲ ਨਹੀਂ ਭਾਈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਿਰਪਾ ਕਰਨਗੇ, ਤੁਸੀਂ ਕਰੀਰ ਦੀ ਲੱਕੜ ਵਰਤਿਆ ਕਰੋ, ਜੰਡ ਦੀ ਤੇ ਕਰੀਰ ਦੀ, ਤਾਂ ਇਹ ਲੱਕੜ ਨੂੰ ਘੁਣ ਨਹੀਂ ਲੱਗੇਗਾ। ਤਾਂ ਹੁਣ ਅੱਜ ਤੱਕ ਗੁਰੂ ਪਿਆਰੋ ਉੱਥੇ ਹੋਰ ਲੱਕੜ ਨਹੀਂ ਵਰਤੀ ਜਾਂਦੀ। ਉੱਦਾਂ ਤਾਂ ਹੁਣ ਸਮਾਂ ਬਦਲ ਗਿਆ, ਹੁਣ ਤਾਂ ਲੈਟਰ ਵਗੈਰਾ ਜਾਂ ਹੋਰ ਇਸ ਤਰ੍ਹਾਂ ਪੈਣ ਲੱਗ ਗਏ, ਪਰ ਫੇਰ ਵੀ ਅੱਜ ਤੱਕ ਸਤਿਗੁਰਾਂ ਦੇ ਬਚਨਾਂ ਨੂੰ ਮੰਨਦੇ ਹੋਏ ਉੱਥੋਂ ਦੇ ਨਗਰ ਦੇ ਲੋਕ ਜੰਡ ਤੇ ਕਰੀਰ ਦੀ ਲੱਕੜ ਵੱਧ ਵਰਤਦੇ ਆ, ਘੁਣ ਨਹੀਂ ਲੱਗਦਾ। ਤੇ ਆਖਿਆ ਚੌਧਰੀ ਨੂੰ, ਇੱਥੇ ਸਤਿਗੁਰਾਂ ਦੀ ਕਿਰਪਾ ਵਰਤੇਗੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ, ਇੱਥੇ ਗੁਰੂ ਦੀ ਕਿਰਪਾ ਵਰਤੇਗੀ, ਸਿੱਖ ਸੰਗਤਾਂ ਆਇਆ ਕਰਨਗੀਆਂ ਤੇ ਇੱਥੇ ਇਸ਼ਨਾਨ ਪਾਨ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰਿਆ ਕਰਨਗੀਆਂ।
ਤੇ ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਆਖਿਆ, ਜਦੋਂ ਸਿੱਖ ਸੰਗਤਾਂ ਇੱਥੇ ਆਉਣਗੀਆਂ, ਜਿਹੜਾ ਪਾਵਨ ਇਤਿਹਾਸ ਆ ਇੱਥੋਂ ਦਾ ਬੜਾ ਬੜਮੁੱਲਾ ਹੋਵੇਗਾ। ਇਸ ਪਾਵਨ ਇਤਿਹਾਸ ਨੂੰ ਜਦੋਂ ਸੁਣਿਆ ਕਰਨਗੀਆਂ ਤੇ ਪੜ੍ਹਿਆ ਕਰਨਗੀਆਂ ਤਾਂ ਸੰਗਤਾਂ ਦਾ ਪ੍ਰਮਾਤਮਾ ਤੇ ਜ਼ਰੂਰ ਭਰੋਸਾ ਹੋਵੇਗਾ, ਭਰੋਸਾ ਬਣਿਆ ਕਰੇਗਾ। ਪਰ ਗੱਲ ਤੇ ਇਹ ਹੈ ਵੀ ਚੌਧਰੀਆ ਤੈਨੂੰ ਵੀ ਭਰੋਸਾ ਹੋਣਾ ਚਾਹੀਦਾ ਹੈ। ਸਤਿਗੁਰਾਂ ਨੇ ਅਨੇਕਾਂ ਬਚਨ ਕੀਤੇ ਉੱਥੇ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਅਨੇਕਾਂ ਬਚਨ ਕੀਤੇ ਤੇ ਅਨੇਕਾਂ ਬਖਸ਼ਿਸ਼ਾਂ ਕੀਤੀਆਂ ਤੇ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਉਸ ਚੌਧਰੀ ਨੂੰ ਤੇ ਉੱਥੋਂ ਦੀਆਂ ਸਿੱਖ ਸੰਗਤਾਂ ਨੂੰ ਤਾਰਨਾ ਕਰਦੇ ਆ। ਤੇ ਨਾਲ ਸਤਿਗੁਰਾਂ ਨੇ ਇਹ ਵੀ ਕਹਿ ਦਿੱਤਾ, ਕਹਿੰਦੇ ਜਿਵੇਂ ਭਾਈ ਲਾਲ ਸਿੰਘ ਦੀ ਸੇਵਾ ਪ੍ਰਵਾਨ ਹੋਈ ਆ ਤੇ ਗੁੜ ਲੈ ਕੇ ਆਏ ਆ, ਇੱਥੇ ਜਿਹੜਾ ਵੀ ਆਊਗਾ ਤੇ ਇੱਥੋਂ ਮਿੱਠਾ ਹੋ ਕੇ ਜਾਊਗਾ, ਜਿਵੇਂ ਭਾਈ ਮਿੱਠਾ ਗੁੜ ਛਕਿਆ ਸੰਗਤਾਂ ਨੇ, ਸਿੱਖ ਫੌਜਾਂ ਨੇ ਤੇ ਘੋੜਿਆਂ ਨੇ ਰੱਜ ਕੇ ਗੁੜ ਛਕਿਆ ਤੇ ਭਾਈ ਲਾਲ ਸਿੰਘ ਦੀ ਸੇਵਾ ਪ੍ਰਵਾਨ ਹੋਈ, ਤੇ ਇਸੇ ਤਰ੍ਹਾਂ ਜਿਹੜਾ ਇੱਥੇ ਆਵੇਗਾ ਤੇ ਮਿੱਠਾ ਹੋ ਕੇ ਜਾਵੇਗਾ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਰੋਜ਼ਾਨਾ ਦੀ ਤਰ੍ਹਾਂ ਜਦੋਂ ਦੀਵਾਨ ਲਾਉਂਦੇ ਆ ਤੇ ਦੀਵਾਨ ਦੇ ਵਿੱਚ ਸਤਿਗੁਰਾਂ ਨੇ ਹੋਰ ਵੀ ਬਚਨ ਕੀਤੇ। ਉੱਥੋਂ ਦੀਆਂ ਸਿੱਖ ਸੰਗਤਾਂ ਨੂੰ ਆਖਿਆ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਕਹਿੰਦੇ ਭਾਈ ਜਿਹੜਾ ਸੇਵਾ ਕਰਨੀ ਹੈ ਨਾ, ਸੇਵਾ ਕਰਨ ਦੇ ਨਾਲ ਮਨ ਦੇ ਵਿੱਚੋਂ ਹਉਮੈ ਹੈ ਜਿਹੜੀ ਹੰਕਾਰ ਹੈ ਉਹ ਖਤਮ ਹੁੰਦਾ ਹੈ। ਜਿਹੜਾ ਇਸ ਦਰ ਦੀ ਸੇਵਾ ਕਰੇਗਾ ਮਨ ਚਿੰਦਿਆ ਫਲ ਪਾਵਣਾ, ਬੜਾ ਸੋਹਣਾ ਸਥਾਨ ਬਣੇਗਾ। ਤੇ ਸਤਿਗੁਰਾਂ ਨੇ ਨਾਮ ਵੀ ਦਿੱਤਾ ਉਸ ਸਥਾਨ ਨੂੰ ਬਗਸਰ। ਅੱਜ ਵੀ ਉਹ ਨਾਮ ਹੈ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਬਗਸਰ ਸਾਹਿਬ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ, ਇਸ ਜਗ੍ਹਾ ਤੇ ਸੋਹਣਾ ਅਸਥਾਨ ਬਣੇਗਾ ਤੇ ਇਸ ਸਥਾਨ ਦਾ ਨਾਮ ਹੋਵੇਗਾ ਬਗਸਰ ਸਾਹਿਬ। ਇੱਥੇ ਜਿਹੜਾ ਵੀ ਆਵੇਗਾ ਬੜੀ ਸਰਧਾ ਤੇ ਭਾਵਨਾ ਤੇ ਪ੍ਰੇਮ ਦੇ ਨਾਲ ਸੇਵਾ ਕਰੇਗਾ ਤੇ ਉਹਨਾਂ ਦੀਆਂ ਇੱਛਾ ਭਾਵਨਾਵਾਂ ਪੂਰੀਆਂ ਹੋਣਗੀਆਂ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਤਾਂ ਸਤਿਗੁਰਾਂ ਨੇ ਆਖਿਆ, ਜਿਹੜਾ ਵੀ ਮਨ ਚਿੱਤ ਇਕਾਗਰ ਹੋ ਕਰਕੇ ਇੱਥੇ ਸੇਵਾ ਕਰੇਗਾ ਨਾ, ਜੋ ਵੀ ਮੰਗੇਗਾ ਉਹ ਇਸ ਦਰ ਤੋਂ ਮਿਲੇਗਾ। ਇੱਥੇ ਭਾਵਨਾਵਾਂ ਪੂਰੀਆਂ ਹੋਇਆ ਕਰਨਗੀਆਂ। ਸਤਿਗੁਰਾਂ ਨੇ ਬਚਨ ਕੀਤਾ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਅਨੇਕਾਂ ਸਿੱਖ ਸੰਗਤਾਂ ਨੂੰ ਉਪਦੇਸ਼ ਬਖਸ਼ਿਸ਼ ਕੀਤੇ, ਅਨੇਕਾਂ ਹੀ ਬਚਨ ਕੀਤੇ, ਅਨੇਕਾਂ ਹੀ ਬਖਸ਼ਿਸ਼ਾਂ ਕੀਤੀਆਂ ਇੱਥੇ ਰਹਿ ਕੇ। ਤੇ ਸਤਿਗੁਰੂ ਜੀ ਬੜੇ ਖੁਸ਼ ਹੋਏ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਹੁਣ ਇੱਥੋਂ ਜਦੋਂ ਚਾਲਾ ਪਾਉਂਦੇ ਐ, ਤਾਂ ਇੱਥੋਂ ਹੁਣ ਚਾਲਾ ਪਾਉਣ ਤੋਂ ਪਹਿਲਾਂ ਸਤਿਗੁਰਾਂ ਨੇ ਇੱਕ ਬਚਨ ਕੀਤਾ, ਜੱਸੀ ਆਏ ਚਲੇ ਗੁੜ ਖਾਏ ਚਲੇ। ਇਹ ਸਤਿਗੁਰਾਂ ਨੇ ਬਚਨ ਕੀਤਾ, ਜੱਸੀ ਆਏ ਚਲੇ ਗੁੜ ਖਾਏ ਚਲੇ। ਸਤਿਗੁਰਾਂ ਨੇ ਇਹ ਪੰਜ ਵਾਰੀ ਬਚਨ ਕੀਤਾ ਉੱਥੇ। ਤਾਂ ਫਿਰ ਹੁਣ ਸਤਿਗੁਰਾਂ ਨੇ ਇਹ ਕਹਿ ਦਿੱਤਾ ਵੀ ਭਾਈ ਗੁੜ ਖਾਏ ਚਲੇ ਤੇ ਜਿਹੜਾ ਵੀ ਇੱਥੇ ਆਵੇਗਾ ਸਰਧਾ ਭਾਵਨਾ ਦੇ ਨਾਲ ਗੁੜ ਵਾਂਗੂ ਮਿੱਠਾ ਹੋਵੇਗਾ, ਭਾਵ ਕਿ ਉਹਦੀ ਸਰਧਾ ਜਿਹੜੀ ਭਾਵਨਾਵਾਂ ਇੱਥੇ ਆ ਕੇ ਪੂਰੀ ਹੋਵੇਗੀ। ਸਰਧਾ ਭਾਵਨਾ ਦੇ ਨਾਲ ਆਵੇਗਾ, ਕਾਮਨਾਵਾਂ ਪੂਰੀਆਂ ਹੋਣਗੀਆਂ, ਗੁਰੂ ਕਿਰਪਾ ਕਰੇਗਾ। ਇਹ ਸਤਿਗੁਰਾਂ ਨੇ ਜਦੋਂ ਬਚਨ ਕੀਤੇ ਤੇ ਬਚਨ ਕਰਕੇ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਸੰਗਤਾਂ ਨੂੰ ਉਤਾਰਦੇ ਹੋਏ, ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਅਗਲਾ ਪਿੰਡ ਪੱਕਾ, ਪੱਕੇ ਪਿੰਡ ਦੇ ਵਿੱਚ ਸਤਿਗੁਰੂ ਜੀ ਜਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਇਹ ਪਾਵਨ ਇਤਿਹਾਸ ਹੈ ਜਿਹੜਾ ਇਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਬਣੀ ਰਵੇ। ਇਸੇ ਤਰ੍ਹਾਂ ਸਤਿਗੁਰੂ ਜੀ ਅੱਗੇ ਸਿੱਖ ਸੰਗਤਾਂ ਨੂੰ ਤਾਰਦੇ ਹੈ। ਫਿਰ ਹੁਣ ਭਾਈ ਡੱਲਾ ਚੌਧਰੀ ਹੈ ਜਿਹੜਾ, ਉਹ ਵੀ ਸਤਿਗੁਰਾਂ ਨੂੰ ਅੱਗੇ ਮਿਲੇਗਾ। ਤੇ ਡੱਲੇ ਚੌਧਰੀ ਦੇ ਨਾਲ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਲੰਬਾ ਸਮਾਂ ਰਹਿੰਦੇ ਹੈ, ਦਮਦਮਾ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਹੁੰਦੇ ਹੈ। ਇੱਥੋਂ ਫਿਰ ਹੌਲੀ ਹੌਲੀ ਸਤਿਗੁਰੂ ਜੀ ਦਮਦਮਾ ਸਾਹਿਬ ਵਿਖੇ ਸਾਬੋ ਕੀ ਤਲਵੰਡੀ ਪਹੁੰਚਣਗੇ। ਇੱਥੋਂ ਫਿਰ ਸਤਿਗੁਰੂ ਜੀ ਅਨੇਕਾਂ ਸਿੱਖ ਸੰਗਤਾਂ ਨੂੰ ਤਾਰਦੇ ਹੋਏ ਅੱਗੇ ਸਾਬੋ ਕੀ ਤਲਵੰਡੀ ਤੋਂ ਨਾਲ ਭਾਈ ਡੱਲਾ ਜੀ ਜਾਵੇਗਾ। ਅੱਗੇ ਅੱਗੇ ਸਤਿਗੁਰੂ ਜੀ ਸੰਗਤਾਂ ਨੂੰ ਤਾਰਦੇ ਜਾਣਗੇ। ਤੇ ਸੋ ਪਾਵਨ ਇਤਿਹਾਸ ਆਪ ਸਿੱਖ ਸੰਗਤਾਂ ਨੇ ਸਰਵਣ ਕੀਤਾ। ਸੋ ਸਤਿਗੁਰੂ ਜੀ ਕਿਰਪਾ ਕਰਨ ਇਸੇ ਤਰ੍ਹਾਂ ਪਾਵਨ ਇਤਿਹਾਸ ਦੇ ਨਾਲ ਜੁੜੇ ਰਹੇਗੇ, ਸਤਿਗੁਰਾਂ ਦੀ ਕਿਰਪਾ ਨੂੰ ਪ੍ਰਾਪਤ ਕਰਦੇ ਰਹੇਗੇ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ, ਮਨ ਵਜਿਆ ਬਧਾਈਆ। ਰਾਗ ਰਤਨ ਪਰਿਆ ਸ਼ਬਦ ਗਾਵਣ ਆਈਆ, ਸ਼ਬਦ ਤਾਂ ਗਾਵੋ ਹਰੀ ਕੀਰਾ, ਮਨ ਜਿਨੀ ਵਸਾਇਆ। ਕਹ ਨਾਨਕ।